ਹੈਲੋ ਸਟੂਡੈਂਟ, ਅੱਜ ਤਰੀਕ ਹੈ ਬਈ 18 ਮਈ। ਸੋ ਤੁਹਾਨੂੰ ਬੜੀ ਬੇਸਬਰੀ ਦੇ ਨਾਲ ਜਿਹੜੇ ਇਸ ਵੀਡੀਓ ਦਾ ਇੰਤਜ਼ਾਰ ਸੀਗਾ। ਸੋ ਅੱਜ ਥੋੜੀ ਵੀਡੀਓ ਆਪਣੀ ਲੇਟ ਹੋ ਚੁੱਕੀ ਹੈ। ਸੋ ਅੱਜ ਤਰੀਕ ਹੈ 18 ਮਈ। ਸੋ 18 ਮਈ ਦੇ ਵਿੱਚ ਕੀ ਕੁਝ ਸਪੈਸ਼ਲ ਹੋਇਆ, ਅੱਜ ਆਪਾਂ ਉਸ ਬਾਰੇ ਗੱਲਾਂ ਕਰਾਂਗੇ। 18 ਮਈ ਕਹਿੰਦੇ 1974 ਦੇ ਵਿੱਚ ਭਾਰਤ ਨੇ ਆਪਣਾ ਪਹਿਲਾ ਸਫਲ ਪਰਮਾਣੂ ਟੈਸਟ ਸੀ ਜਿਹੜਾ ਉਹ ਕੀਤਾ ਸੀ। ਤੇ ਉਹ ਕੀਤਾ ਕਿੱਥੇ ਸੀਗਾ? ਉਹ ਕੀਤਾ ਗਿਆ ਸੀ ਰਾਜਸਥਾਨ ਦੇ ਪੋਖਰਨ ਜ਼ਿਲ੍ਹੇ ਦੇ ਵਿੱਚ, ਠੀਕ ਆ ਬਈ, ਪੋਖਰਨ ਦੇ ਵਿੱਚ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ, ਇਸ ਦਾ ਜਿਹੜਾ ਕੋਡ ਨਾਮ ਸੀਗਾ ਉਹ ਸਮਾਈਲਿੰਗ ਬੁੱਧਾ ਰੱਖਿਆ ਗਿਆ ਸੀਗਾ, ਠੀਕ ਹੈ। ਤੇ ਉਹ ਕਿਉਂ ਰੱਖਿਆ ਗਿਆ ਸੀ, ਇਸ ਬਾਰੇ ਵੀ ਤੁਹਾਨੂੰ ਦੱਸ ਦਈਏ, ਕਿਉਂਕਿ ਉਸ ਦਿਨ ਬੁੱਧ ਪੂਰਨਿਮਾ ਸੀਗਾ। ਬੁੱਧ ਪੂਰਨਿਮਾ ਦੇ ਦਿਨ ਜਿਹੜਾ ਇਹ ਆਪਣਾ ਪਹਿਲਾ ਸਫਲ ਪਰਮਾਣੂ ਟੈਸਟ ਸੀ ਭਾਰਤ ਦੇ ਦੁਆਰਾ, ਉਹ ਕੀਤਾ ਗਿਆ ਸੀ। ਤੇ ਇਸ ਤੋਂ ਇਲਾਵਾ ਜਿਹੜੇ ਬੱਚੇ ਜਨਰਲ ਨੌਲੇਜ ਦੇ ਵਿੱਚ ਇੰਟਰਸਟ ਰੱਖਦੇ ਨੇ, ਉਹਨਾਂ ਬਾਰੇ ਦੱਸ ਦਈਏ ਕਿ ਅੱਜ ਇੰਟਰਨੈਸ਼ਨਲ ਅਜਾਇਬ ਘਰ ਦਿਵਸ ਹੈ, ਜਿਸ ਦੀ ਸ਼ੁਰੂਆਤ 1977 ਤੋਂ ਹੋਈ ਹੈ। ਤੇ ਇਸ ਤੋਂ ਇਲਾਵਾ ਇੱਕ ਹੋਰ ਵੀ ਇੰਪੋਰਟੈਂਟ ਚੀਜ਼, ਅੱਜ 18 ਮਈ 1933 ਦੇ ਵਿੱਚ ਕਹਿੰਦੇ ਜਿਹੜੇ ਐਚ.ਸੀ. ਦੇਵਗੌੜਾ ਸੀਗੇ, ਜਿਹੜੇ ਕਰਨਾਟਕ ਦੇ ਪ੍ਰਧਾਨ ਮੰਤਰੀ ਰਹੇ ਨੇ, ਉਹਨਾਂ ਦਾ ਅੱਜ ਦੇ ਦਿਨ ਬਰਥਡੇ ਹੈ, ਠੀਕ ਹੈ ਬਈ। ਸੋ ਇਹ ਸੀ ਅੱਜ ਦੀ ਤੁਹਾਡੀ 18 ਮਈ ਦੀ ਨੌਲੇਜ। ਸੋ ਜਿੰਨਾ ਬੱਚਿਆਂ ਨੂੰ ਵੀਡੀਓ ਆਪਣੀ ਪਸੰਦ ਆਈ, ਸੋ ਅੱਗੇ ਦੇ ਅੱਗੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਦੱਸਣਾ ਤੁਹਾਨੂੰ ਸਾਡੀ ਕੋਸ਼ਿਸ਼ ਕਿਸ ਤਰ੍ਹਾਂ ਲੱਗੀ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਹੋ ਜਿਹੀ ਵੀਡੀਓ ਤੁਹਾਡੇ ਵਾਸਤੇ ਹੋਰ ਅਸੀਂ ਲੈ ਕੇ ਆਉਂਦੇ ਰਹੀਏ। So thank you, take care.